ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਡੇਰੇ ਤੇ 2012 ਦੇ ਵਿੱਚ ਇੱਕ ਲੜਕੀ ਆਉਂਦੀ ਹੈ ਦੀਵਾਨ ਸੁਣਨ ਵਾਸਤੇ। ਜਿਵੇਂ ਇਹਨਾਂ ਬਾਬਾਵਾਦ ਦੀਆਂ ਨਵੀਆਂ ਲੜਕੀਆਂ ਮੁਰੀਦ ਬਣ ਜਾਂਦੀਆਂ ਮਿੱਤਰੋ, ਕਿਉਂਕਿ ਇਹਨਾਂ ਦੇ ਹੱਥ 'ਚ ਚੰਗੇ ਮੋਬਾਈਲ ਫੜੇ ਹੁੰਦੇ ਆ, ਚੰਗੀਆਂ ਖੁੱਚਾਂ ਨੂੰ ਤੇਲ ਲਾਇਆ ਹੁੰਦਾ ਹੈ, ਚੰਗੇ ਤੇਲ ਆਪਣਾ, ਚੰਗੇ ਚੋਲੇ ਪਾਏ ਹੁੰਦੇ ਆ, ਚੰਗੀਆਂ ਗੋਲ ਪੱਗਾਂ ਬੰਨ੍ਹ ਕੇ ਤੇ ਇਹਨਾਂ ਨੇ ਅੱਖਾਂ ਮੀਚਣੀਆਂ, ਜਦੋਂ ਅੱਖ ਖੋਲ੍ਹਣੀ ਹੈ ਤੇ ਅੱਖ ਸਿੱਧੀ ਜਨਾਨੀ ਤੇ ਪੈਣੀ ਹੈ। ਇਹ ਬਾਬਾਵਾਦ ਦੀ ਡੈਫੀਨੇਸ਼ਨ ਹੈ ਮਿੱਤਰੋ। ਆਪਾਂ ਵੇਖ ਹੀ ਲਿਆ ਕਿੰਨੇ ਬਾਬੇ ਗੰਦ ਪਾਈ ਜਾਂਦੇ ਐ। ਹੁਣ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਡੇਰੇ ਤੇ ਇੱਕ ਲੜਕੀ ਆਉਂਦੀ ਹੈ ਦਸੰਬਰ 2012 ਦੇ ਵਿੱਚ। ਉਹ ਲੜਕੀ ਨਾਲ ਅੰਦਰ ਇਹ ਵੀ ਕਹਿੰਦੇ ਆ ਵੀ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ, ਅਖੀਰ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਉਹ ਕੇਸ ਕਹਿੰਦੇ ਹੁੰਦੇ ਆ 12 ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ ਮਿੱਤਰੋ, 12 ਸਾਲਾਂ ਬਾਅਦ ਉਹ ਕੇਸ ਖੁੱਲ੍ਹਿਆ। ਤੇ ਹੁਣ ਜਿਹੜੇ IAS ਜਾਂ ਹੋਰ ਡਿਪਟੀ ਲੈਵਲ ਦੇ ਬੰਦੇ ਯਾਰ ਆ ਕੇ ਜਦੋਂ ਇਹਨਾਂ ਦੇ ਪੈਰਾਂ 'ਚ ਮੰਤਰੀ ਸੰਤਰੀ ਬਹਿੰਦੇ ਐ, ਉਹ ਤਾਂ ਆ ਕੇ ਫਿਰ ਇਹਨਾਂ ਦੇ ਮਹਿੰਗੇ 2.5-2.5 ਲੱਖ ਵਾਲੇ ਸੋਫਿਆਂ ਤੇ ਬਹਿੰਦੇ ਹੀ ਬਹਿੰਦੇ ਐ ਬਾਈ। ਜਿਹੜੇ ਬੰਦੇ ਨਾਲ ਸਿਕਿਉਰਿਟੀ ਲੱਗੀ ਹੈ, ਜਿਨ੍ਹਾਂ ਦੇ ਅੱਗੇ ਪਾਇਲਟ ਥਾਰਾਂ ਚੱਲਦੀਆਂ ਤੇ ਜਿਨ੍ਹਾਂ ਨੇ ਨੰਬਰ ਹੀ ਗੱਡੀਆਂ ਨੂੰ 10-10, 15-15 ਲੱਖ ਦੇ ਲਵਾਏ ਐ, ਪ੍ਰਭਾਵ ਪੈਣਾ ਕੁਦਰਤੀ ਹੈ ਮਿੱਤਰੋ, ਸਿੱਧੀਆਂ ਜਿਹੀਆਂ ਗੱਲਾਂ। ਤਾਂ ਅੱਜ ਹਾਈ ਕੋਰਟ ਨੇ ਇੱਕ ਰਿਟ ਬਣਾਈ ਸੀ, ਪਿੱਛੇ ਜਿਹੇ ਸਿੱਟ ਬਣਾਈ ਸੀ, ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ ਤੇ ਉਹਨਾਂ ਨੇ ਇੱਕ SIT, special investigation team ਨਿਯੁਕਤ ਕਰਤੀ। ਇੱਕ ਸੈਸ਼ਨ ਜੱਜ ਦੀ ਡਿਊਟੀ ਲਾਈ ਗਈ ਕਿ ਤੁਸੀਂ ਜਿਹੜੀ ਇਨਕੁਆਇਰੀ ਹੋਣੀ ਹੈ ਪੁਲਿਸ ਦੁਆਰਾ, ਉਹਦੀ ਨਿਗਰਾਨੀ ਕਰੋਗੇ। ਜਦੋਂ ਪੁਲਿਸ ਨੇ ਦੱਬਾ ਘੁੱਟੀ ਕਰਤੀ, ਉਹੀ ਗੱਲ ਫੇਰ, ਕਿਉਂਕਿ ਕੱਲ੍ਹ ਪਰਸੋਂ ਇਹ ਇੱਕ ਪੰਜਾਬ ਪ੍ਰੈਜ਼ੀਡੈਂਟ ਹੈ ਤੇ ਕੈਬਨਿਟ ਮੰਤਰੀ ਸਾਹਿਬ ਹੈ, ਉਹਨਾਂ ਦੇ ਘਰੇ ਵੀ ਉਹਨਾਂ ਨੇ ਸਪੈਸ਼ਲ ਲਿਖਿਆ ਆਪਦੀ ਅਕਾਊਂਟ ਤੇ ਕਿ ਸਾਡੇ ਘਰੇ ਚਰਨ ਪਾਏ ਭਾਈ, ਗੁਰਮਤਿ ਵਿਚਾਰਾਂ ਹੋਈਆਂ। ਉਹੀ ਗੱਲ ਫੇਰ ਜਿਹੜੀਆਂ 2012 'ਚ ਕੁੜੀ ਨਾਲ ਗੁਰਮਤਿ ਵਿਚਾਰਾਂ ਹੋਈਆਂ, ਉਹੀ ਹੋ ਗਈਆਂ ਤੇ ਪ੍ਰਭਾਵ ਤਾਂ ਹੁੰਦਾ ਹੀ ਹੈ। ਚਲੋ ਲਿਪਾ ਪੋਚੀ ਜਿਹੀ ਕਰਕੇ ਤੇ ਰਿਪੋਰਟ ਮਿੱਤਰੋ ਪੇਸ਼ ਕਰਤੀ ਸੈਸ਼ਨ ਕੋਰਟ ਦੇ ਵਿੱਚ, ਸੈਸ਼ਨ ਜੱਜ ਦੇ, ਮਤਲਬ ਜਿਨ੍ਹਾਂ ਦੀ ਡਿਊਟੀ ਹਾਈ ਕੋਰਟ ਵੱਲੋਂ ਲੱਗੀ ਸੀ, ਕੇਸ ਹਾਈ ਕੋਰਟ 'ਚ ਹੈ। ਸਭ ਤੋਂ ਮਿੱਤਰੋ ਕੰਮ ਦੀ ਗੱਲ ਹੈ ਕਿ ਉਹ ਰਿਪੋਰਟ ਦੇ ਉੱਤੇ, ਰਿਪੋਰਟ ਦੇ ਵਿੱਚ ਜੋ ਲਿਖਿਆ ਹੈ, ਉਹਦੇ ਤੇ ਜੱਜ ਸਾਹਿਬਾਨ ਨੇ ਅਸਹਿਮਤੀ ਜਤਾਤੀ। ਉਹ ਕਹਿੰਦੇ ਜਿਵੇਂ ਅਸੀਂ ਕਹਿਣਾ ਚਾਹੁੰਦੇ ਸੀ, ਜਿਵੇਂ ਅਸੀਂ ਇਨਵੈਸਟੀਗੇਸ਼ਨ ਕਰਵਾਉਣਾ ਚਾਹੁੰਦੇ ਸੀ, ਜਿਵੇਂ ਜਾਂਚ ਹੋਣੀ ਚਾਹੀਦੀ ਸੀ, ਉਹ ਹੋਈ ਨਹੀਂ। ਸਾਡੀ ਅਸਹਿਮਤੀ ਹੈ। ਤੇ ਉਹ ਜਿਹੜੀ ਲੜਕੀ ਨੂੰ 12 ਸਾਲ ਪਹਿਲਾਂ ਇਹ ਦੋਸ਼ ਹੈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਡੇਰੇ ਤੇ, ਅਸਹਿਮਤੀ ਸਹਿਮਤੀ ਉਹ ਅੱਗੇ ਦੀਆਂ ਗੱਲਾਂ ਹੈ, ਉਹ ਲੜਕੀ ਨਾਲ ਜ਼ਬਰਦਸਤੀ ਹੋਈ ਹੈ ਤੇ ਉਹ ਲੜਕੀ ਨੂੰ ਅਖੀਰ ਕਹਿੰਦੇ ਜ਼ਹਿਰ ਦੇ ਕੇ ਨਿਬੇੜ ਦਿੱਤਾ ਗਿਆ ਵਿਚਾਰੀ ਨੂੰ। ਤੇ ਹੁਣ ਮਦਰ ਕੇ ਫਲਾਨਾ ਪਤਾ ਨਹੀਂ ਕਿਹੜੇ ਬ੍ਰਾਂਡ ਤੇ ਵੇਚਦੇ ਹੈ 9500 ਦੀ 4.5 ਲੀਟਰ ਦੀ ਸਟੀਲ ਦੀ ਕੈਨੀ ਘਿਓ ਦੀ। ਅੱਗੇ ਸਾਡੀਆਂ ਮੱਝਾਂ ਦਾ ਦੇਸੀ ਘਿਓ ਹੈ। ਉਹੀ ਘਿਓ ਖਾ ਕੇ ਤੁਸੀਂ ਲੋਕਾਂ ਦੀਆਂ ਇੱਜ਼ਤਾਂ ਤਕਾਉਂਦੇ ਹੋ, ਉਹੀ ਘਿਓ ਖਾ ਕੇ ਤੁਸੀਂ ਹਵਾ ਕਰਦੇ ਹੋ, ਉਹੀ ਤੁਹਾਡੇ ਹੱਥਾਂ 'ਚ ਵੱਡੇ ਵੱਡੇ ਮੋਬਾਈਲ ਫੜੇ ਹੁੰਦੇ ਐ, ਉਹੀ ਤੁਹਾਡੇ ਬੰਦੇ ਮੋਰਚੇ 'ਚ ਬੈਠੇ ਹੁੰਦੇ ਐ। ਜਿਹੜਾ ਅੱਖ ਮਟੱਕਾ ਕਰਨ ਵਾਸਤੇ ਬੈਠਾ ਹੋਵੇ ਨਾ, ਉਹਨੂੰ ਕਹਿੰਦੇ ਆ ਮੋਰਚੇ 'ਚ ਕਿਹੜਾ ਹੈ? ਫਲਾਨਾ। ਇਹ ਆਪਸ ਵਿੱਚ ਗੱਲਾਂ ਕਰਦੇ ਐ ਚੋਲਿਆਂ ਵਾਲੇ ਡਾਕੂ। ਤੇ ਉਹ ਗੱਲ ਹੋਈ ਹੈ ਮਿੱਤਰੋ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਜੇਕਰ ਚਿੱਟੇ ਵਰਗੇ ਅਲਾਮਤਾਂ ਲੱਗੀਆਂ ਤਾਂ ਬਾਬਾਵਾਦ ਵੀ ਇੱਕ ਅਲਾਮਤ ਹੈ, ਜਿਹੜਾ ਤੁਹਾਡੇ ਕਿਸੇ ਵੀ ਬੱਚੇ ਨੂੰ ਸ਼ਿਕਾਰ ਕਰ ਸਕਦਾ ਹੈ। ਸ਼ਿਕਾਰੀ ਹੈ ਮਿੱਤਰੋ, ਸੰਭਲ ਕੇ ਰਹੋ। 80% ਲੋਕ ਜਾਗਰਤ ਹੋ ਗਏ, ਭਾਵੇਂ ਕੋਈ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਵਿਚੋਲੀ, ਕੋਈ ਨਾ ਕੋਈ ਵਿਚੋਲਾ, ਜਿਵੇਂ ਪਿੱਛੇ ਜਿਹੇ ਨਹੀਂ ਤਲਵੰਡੀ ਧਾਮ ਵਾਲਾ ਉਹ ਡਾਕੂ, ਉਹ ਲੜਕੀ ਕੱਲ੍ਹ ਪਰਸੋਂ ਆਈ ਖੜ੍ਹੀ ਸਾਹਮਣੇ। ਉਹਨਾਂ ਦੇ ਅੰਦਰੋਂ ਇਹੋ ਜਿਹੇ ਕੈਪਸੂਲ ਮਿਲੇ ਆ ਕਾਮ ਵਾਸਨਾ ਨੂੰ ਉਤੇਜਿਤ ਕਰਨ ਵਾਲੇ। ਬਾਬਾ ਤਾਂ ਉਹ ਵੀ ਵੱਜਦਾ ਸੀ, 80 ਸਾਲ ਦਾ ਸੀ ਤੇ ਫੋਰਚੂਨਰਾਂ ਤੇ ਚੜ੍ਹਦਾ ਹੈ, ਤੇ ਬਾਬੇ ਇਹ ਵੀ ਵੱਜਦੇ ਆ ਜਿਨ੍ਹਾਂ ਦਾ ਕੇਸ ਹਾਈ ਕੋਰਟ 'ਚ ਜਾ ਵੜਿਆ। ਢੱਡਰੀਆਂ ਵਾਲਿਆਂ ਦੀਆਂ ਮੁਸ਼ਕਲਾਂ ਮੈਥੋਂ ਵੱਧ ਸਕਦੀਆਂ, ਜੇਕਰ ਸਿਆਸੀ ਲੋਕ ਥੋੜ੍ਹਾ ਜਿਹਾ ਹੱਥ ਚੱਕ ਲੈਣ ਤੇ, ਨਹੀਂ ਤਾਂ ਮਿੱਤਰੋ 1.5 ਸਾਲ ਸਰਕਾਰ ਦਾ ਰਹਿ ਗਿਆ ਤੇ ਇਨਵੈਸਟੀਗੇਸ਼ਨ, ਫੇਅਰ ਇਨਵੈਸਟੀਗੇਸ਼ਨ ਜੇਕਰ ਹੋ ਗਈ, ਸਬੂਤਾਂ ਨਾਲ ਛੇੜਛਾੜ ਵੈਸੇ 12 ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ। ਉਹ ਲੜਕੀ ਜਿਹੜੀ ਨਾਲ ਜਬਰ ਜਨਾਹ ਹੋ ਕੇ ਉਹਨੂੰ ਜ਼ਹਿਰ ਦੇ ਕੇ ਵਿਚਾਰੀ ਨੂੰ ਇਸ ਸੰਸਾਰ ਤੋਂ ਤੋਰ ਦਿੱਤਾ ਗਿਆ ਸੀ, ਤੇ ਜੇਕਰ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਜਾਂਚ ਹੋਵੇ ਤਾਂ ਢੱਡਰੀਆਂ ਵਾਲਾ ਵੀ ਪਲੇਚੇ 'ਚ ਆ ਸਕਦਾ। ਤੁਸੀਂ ਬਚ ਕੇ ਰਹੋ, ਸ਼ੇਅਰ ਕਰਿਓ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।